ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ same day in Himachal vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸਾਡੇ YouTube channel ਤੇ ਵੀ ਤੁਹਾਡਾ।
ਲਓ ਵੀ ਮਿੱਤਰੋ, ਮੀਂਹ ਬੰਦ ਹੋਣ ਦਾ ਨਾਂ ਨਹੀਂ ਲੈ ਰਿਹਾ। ਬਹੁਤ ਜ਼ਿਆਦਾ ਮੀਂਹ ਆ ਰਿਹਾ, ਬਹੁਤ ਜ਼ਿਆਦਾ, ਟੂ ਮੱਚ। ਇੱਥੋਂ ਪਤਾ ਲੱਗ ਜਾਣਾ ਤੁਹਾਨੂੰ ਕਿ ਬਾਰਿਸ਼ ਕਿੰਨੀ ਤੇਜ਼ ਆ। ਬਹੁਤ ਬੁਰਾ ਹਾਲ ਹੋਇਆ ਪਿਆ ਅੱਜ।
ਮੈਂ ਬਾਜ ਨੂੰ ਸਵਾ ਕੇ ਗਈ ਸੀ ਤੇ ਆਹ ਦੇਖੋ, ਉੱਠ ਕੇ ਬਾਜ ਹੁਣੀ ਖੇਡਦੇ ਪਏ ਆ। ਤੇ ਇੱਧਰ ਦੇਖੋ, ਬਾਜ ਦੇ ਪਾਪਾ ਦੀ ਲੱਗੀ ਹੋਈ ਪੱਕੀ ਡਿਊਟੀ ਬਾਜ ਦਾ ਮਿਲਕ ਬਣਾਉਣ ਵਾਸਤੇ ਤੇ ਇੱਧਰ ਬਾਜ ਹੁਣੀ ਆਰਾਮ ਫਰਮਾ ਰਹੇ ਨੇ। ਬਾਜ।
ਬਾਜ। ਚਾਰ ਛੇ।
ਬਾਜੂ, ਬਾਜੂ, ਬਾਜੂ। ਬਾਜ ਸਾਡਾ ਮੌਸਮ ਦਾ ਆਨੰਦ ਲੈਂਦਾ ਹੋਇਆ ਬਾਲਕਨੀ ਦਾ ਵਿਊ ਦੇਖ ਰਿਹਾ ਹੈ ਪੂਰਾ। ਤੇ ਉਹ ਦੇਖੋ, ਉਹ ਵਾਲਾ ਨਾ ਵਾਟਰਫਾਲ ਕਿੰਨੀ ਉੱਪਰੋਂ ਆ ਰਿਹਾ ਨਾ, ਉਹ ਉੱਪਰੋਂ ਆ ਰਿਹਾ।
ਜਦ ਕਿ ਮੇਨ ਨਹੀਂ ਆ, ਮੇਨ ਆਹ ਵਾ।
ਮੇਨ ਉੱਧਰ ਵਾਲਾ ਆ ਵੈਸੇ। ਇਹ ਰੇਨ, ਜਿੱਦਾਂ ਬਾਰਿਸ਼ ਵਗੈਰਾ ਹੋ ਰਹੀ ਨਾ, ਉਹਦੇ ਕਾਰਨ ਇੱਧਰ ਆਉਂਦਾ।
ਹਾਂ, ਬਾਰਿਸ਼ ਕਰਕੇ ਨਿਕਲ ਆਉਂਦਾ।
ਤੇ ਜਿਵੇਂ ਕਿ ਫਰੈਂਡਸ, ਸ਼ਾਮ ਦੇ 7:30 ਹੋ ਗਏ ਹੋਏ ਆ ਤੇ ਆਪਾਂ ਅਰਲੀ ਮਾਰਨਿੰਗ ਨਿਕਲੇ ਸੀਗੇ ਘਰੋਂ, ਹਨਾ, ਤੇ ਥੋੜੀ ਥਕਾਵਟ ਵਗੈਰਾ ਵੀ ਹੋ ਗਈ ਸੀ ਤੇ 11:30 ਵਜੇ ਆਪਾਂ ਇੱਥੇ ਪਹੁੰਚ ਗਏ ਸੀਗੇ। ਤੇ 11:30 ਵਜੇ, ਹਾਂਜੀ, ਆਪਾਂ ਚੈੱਕ ਇਨ ਕਰ ਲਿਆ ਸੀਗਾ ਰੂਮ 'ਚ। ਤੇ ਜਦੋਂ ਦੇ ਆਪਾਂ ਆਏ ਹੋਏ ਆ, ਬਾਰਿਸ਼ ਇੱਕ ਮਿੰਟ ਵੀ ਨਹੀਂ ਰੁਕੀ, ਕੰਟੀਨਿਊਸਲੀ ਬਾਰਿਸ਼ ਹੋਈ ਜਾ ਰਹੀ ਸੀਗੀ। ਤੇ ਹੁਣ ਥੋੜਾ ਜਿਹਾ ਵੈਦਰ ਠੀਕ ਹੋਇਆ ਆ ਤੇ ਇੱਥੇ ਠੰਡ ਕਾਫੀ ਆ ਕਿਉਂਕਿ ਜਿੱਦਾਂ ਪੰਜਾਬ 'ਚ ਆਪਣੀ ਇੰਨੀ ਠੰਡ ਹੈ ਨਹੀਂ ਆ, ਮੌਨਸੂਨ ਦਾ ਮੌਸਮ ਆ, ਉੱਥੇ ਹਿਊਮਿਡਿਟੀ ਬਹੁਤ ਆ। ਬਟ ਇੱਥੇ ਤਾਂ ਆਪਾਂ ਦੇਖੋ ਹਲਕਾ ਹਲਕਾ ਫੈਨ ਲਗਾਇਆ, ਉਹ ਵੀ ਆਪਣੇ ਬਾਜ ਹੁਣੀ ਹੁਣ ਇੱਧਰ ਸੁੱਤੇ ਹੋਏ ਸੀਗੇ ਤੇ ਮੈਨੂੰ ਇਹ ਸੀਗਾ ਇਹ ਉੱਠ ਨਾ ਜਾਵੇ ਤੇ ਬਹੁਤ ਮੁਸ਼ਕਿਲ ਨਾਲ ਮੈਂ ਇਹਨੂੰ ਸੁਲਾਇਆ ਆ। ਤੇ ਹੁਣ ਆਪਾਂ ਥੋੜਾ ਜਿਹਾ ਰੈਡੀ ਰੂਡੀ ਹੋ ਕੇ ਗੇੜਾ ਕੱਢ ਕੇ ਆਉਂਦੇ ਹਾਂ ਬਾਹਰ ਦਾ, ਦੇਖ ਕੇ ਆਉਂਦੇ ਹਾਂ ਕੀ ਮਾਹੌਲ ਚਾਲ ਆ। ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਜੁੜੇ ਰਹੋ ਅੱਗੇ ਅੱਗੇ। ਤੇ ਹੁਣ ਮੈਂ ਪਹਿਲਾਂ ਬਾਜ ਨੂੰ ਕਰਾਂਗੀ ਰੈਡੀ, ਕਲੋਥਸ ਕੱਢ ਲਵਾਂਗੀ ਉਹਦੀ ਕਿੱਟ ਚੋਂ। ਤੇ ਇਹ ਮੈਂ ਕਿੱਟ ਆਨਲਾਈਨ ਮੰਗਵਾਈ ਸੀਗੀ ਤੇ ਮੈਨੂੰ ਕਿਸੇ ਦਾ ਮੈਸੇਜ ਆਇਆ ਸੀਗਾ ਕਿ ਦੀ ਤੁਸੀਂ ਕਿੱਟ ਕਿੱਥੋਂ ਮੰਗਵਾਈ ਆ, ਮਤਲਬ, ਤੇ ਫਿਰ ਮੈਂ ਇਹ ਕਿੱਟ ਆਨਲਾਈਨ ਮੀਸ਼ੋ ਤੋਂ ਮੰਗਵਾਈ ਸੀਗੀ ਤੇ ਇਹ ਮੈਨੂੰ ਅਪਰੋਕਸ 400 ਸਮਥਿੰਗ ਕੁਛ ਦੀ ਪਈ ਸੀਗੀ, ਬਟ ਬਹੁਤ ਵਧੀਆ ਆ। ਇਹਦੇ ਵਿੱਚ ਇਹ ਆ ਕਿ ਨਾ ਅਲੱਗ-ਅਲੱਗ ਪਾਰਟੀਸ਼ਨਸ ਬਣੀਆਂ ਹੋਈਆਂ। ਇੱਧਰ ਮੈਂ ਡਾਇਪਰ ਵਗੈਰਾ ਰੱਖੇ ਹੋਏ ਆ ਉਹਦੇ, ਤੇ ਇੱਧਰ ਮੈਂ ਇੱਧਰ ਬਾਜ ਦੇ ਕਲੋਥਸ ਕੱਢ ਲਏ ਆ। ਅੱਜ ਮੈਂ ਇਹਨੂੰ ਵੇਅਰ ਕਰਵਾ ਰਹੀ ਹਾਂ ਇੱਕ ਕਿਊਟ ਜੀ ਟੀ-ਸ਼ਰਟ ਵਿਦ ਜੀਨ। ਕਿੰਨੀ ਛੋਟੀ ਜੀ ਆ, ਹੈ ਕਿਊਟ ਹੈ ਨਾ। ਤੇ ਚਲੋ ਆਪਾਂ ਕਰਦੇ ਹਾਂ ਬਾਜ ਨੂੰ ਰੈਡੀ। ਬਾਜ ਹੋਣੀ ਸਾਡੇ ਹੋ ਗਏ ਰੈਡੀ ਤੇ ਮੇਰਾ ਪਲਾਨ ਚੇਂਜ ਹੋ ਗਿਆ ਸੀਗਾ। ਆਹ ਯੈਲੋ ਟੀ-ਸ਼ਰਟ ਮੈਂ ਇਹਨੂੰ ਵੇਅਰ ਕਰਵਾਉਣੀ ਸੀ, but yellow T-shirt half sleeve ਹੋਣ ਕਾਰਨ ਇਸ ਲਈ ਮੈਂ ਨਹੀਂ ਵੇਅਰ ਕਰਵਾਈ ਤੇ ਆਪਾਂ ਆਹ ਵਾਲਾ ਟੌਰ ਕੱਢਤਾ ਬਾਜ ਦਾ ਬਈ।
ਸੋ ਫਰੈਂਡਸ, ਤੇ ਇੱਧਰ ਮੈਂ ਵੀ ਰੈਡੀ ਹੋ ਗਈ ਹੋਈ ਹਾਂ ਤੇ ਇਹ ਸੀ ਮੇਰੀ ਅੱਜ ਦੀ ਆਊਟਫਿਟ, ਜੋ ਕਿ ਮੈਂ ਜ਼ੂਡੀਓ ਤੋਂ ਲਈ ਸੀਗੀ।
ਸੋ ਹੁਣ ਆਪਾਂ ਚੱਲੇ ਆਂ ਘੁੰਮੀ ਘੁੰਮੀ ਕਰਨ।
ਕਰਾ ਦੋ।
ਹੁਣ ਆਪਾਂ ਚੱਲੇ ਸੀਗੇ ਨੀਚੇ ਮੈਕਲੋ ਮਾਰਕੀਟ ਤੱਕ ਤੇ ਬਟ ਬਾਰਿਸ਼ ਫਿਰ ਵੀ ਕੰਟੀਨਿਊਸਲੀ ਹੋਈ ਜਾ ਰਹੀ ਸੀਗੀ।
ਤੇ ਬਾਜ ਸੋ ਗਿਆ ਹੋਇਆ ਇੱਧਰ ਦੇਖੋ, ਤੇ ਆਪਾਂ ਰੈਡੀ ਰੂਡੀ ਹੋ ਕੇ ਆਏ ਸੀ, ਹਨਾ। ਤੇ ਫਿਰ ਮੌਸਮ ਯਾਰ, ਬਾਰਿਸ਼ ਹੀ ਨਹੀਂ ਰੁਕ ਰਹੀ, क्या बात है।
ਬਾਰਿਸ਼ ਨਹੀਂ ਰੁਕਦੀ।
ਕਿਉਂ ਨਹੀਂ ਰੁਕ ਰਹੀ?
ਤੇ ਅਸੀਂ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਸੀਗੀ ਤੇ ਅਸੀਂ ਇੱਥੇ ਬੈਠੇ ਸੀਗੇ। ਬਾਰਿਸ਼ ਰੁਕਣ ਦਾ ਨਾਮ ਨਹੀਂ ਸੀ ਲੈ ਰਹੀ ਤੇ ਆਪਾਂ ਵੇਟ ਕਰ ਰਹੇ ਸੀਗੇ ਕਦੋਂ ਬਾਰਿਸ਼ ਰੁਕੇ। ਤੇ ਮੈਨੂੰ ਇਹੀ ਲੱਗ ਰਿਹਾ ਸੀ ਕਿ ਅੱਜ ਸਾਨੂੰ ਗੱਡੀ ਦੇ ਵਿੱਚ ਹੀ ਘੁੰਮਣਾ ਪੈਣਾ ਆ, ਕੋਈ ਫਾਇਦਾ ਨਹੀਂ ਹੈਗਾ, ਔਰ ਸਾਰੀ ਮਾਰਕੀਟ ਵਗੈਰਾ ਵੀ ਬੰਦ ਹੋ ਗਈ ਹੋਈ ਸੀਗੀ।
ਲਓ ਜੀ, ਅਸੀਂ ਮੈਕਲੋਡਗੰਜ ਗਏ ਇੱਥੋਂ ਭਗਸੂਨਾਗ ਤੋਂ। ਕੁਛ ਨਹੀਂ ਉੱਥੇ ਓਪਨ, ਨਾ ਕੋਈ ਰੈਸਟੋਰੈਂਟ, ਨਾ ਕੋਈ ਬਾਰ, ਨਾ ਕੁਛ। ਜਸਟ ਦੋ ਚਾਰ ਸ਼ੋਪ ਓਪਨ ਸੀਗੀਆਂ ਬਸ।
ਹਾਂਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਈ?
ਐਕਸਪੀਰੀਅੰਸ ਪੂਰਾ।
ਪਹਿਲਾਂ ਤਾਂ ਇੱਧਰ ਦੇਖੋ, ਘੋੜੇ ਵੇਚ ਕੇ ਸੁੱਤਾ।
ਧੰਨ ਧੰਨ ਹੋ ਗਈ ਯਾਰ, ਮੀਂਹ ਨੇ ਕਰਾਤੀ। ਨਾ ਕਿਤੇ ਜਾਣ ਜੋਗੇ, ਨਾ ਆਉਣ ਜੋਗੇ। ਸਵੇਰ ਦੇ ਰੂਮ 'ਚ ਬੈਠੇ ਆਣ ਕੇ। ਮੇਰਾ ਤਾਂ ਦਿਲ ਕਰਦਾ ਹੁਣੇ ਵਾਪਸ ਚੱਲੀਏ।
ਸੀਰੀਅਸਲੀ, ਹੁਣ ਵੀ ਆਪਾਂ
ਸੈਕਿੰਡ ਨਹੀਂ ਬੰਦ ਹੋਇਆ, ਇੱਕ ਸੈਕਿੰਡ ਵੀ।
ਹੁਣ ਵੀ ਆਪਾਂ ਮੈਕਲੋ ਗਏ ਆ, ਹਨਾ? ਇੱਥੋਂ ਕਿੱਥੋਂ ਆ ਆਪਾਂ, ਕਿੱਥੇ ਆ?
ਕੁਛ ਵੀ ਨਹੀਂ, ਉਹੀ
ਯਾਰ, ਮੌਨਸੂਨ ਦੇ ਸੀਜ਼ਨ 'ਚ ਬਿਲਕੁਲ ਵੀ ਨਾ ਆਇਓ, ਇੱਥੇ ਕੁਛ ਨਹੀਂ ਹੈਗਾ।
ਨਹੀਂ, ਇੰਨਾ ਨਹੀਂ, ਲਾਸਟ ਟਾਈਮ ਆਏ ਇੰਨਾ ਨਹੀਂ, ਇਸ ਵਾਰ ਤਾਂ ਕੁਝ ਜ਼ਿਆਦਾ ਹੀ ਹੋਇਆ ਪਿਆ ਸਾਨੂੰ।
ਤੇ ਅਸੀਂ ਆਪਣਾ ਡਿਨਰ ਰੂਮ 'ਚ ਹੀ ਆਰਡਰ ਕਰ ਲਿਆ ਸੀਗਾ, ਕਿਉਂਕਿ ਬਾਹਰ ਤਾਂ ਕੁਛ ਹੈ ਨਹੀਂ ਸੀਗਾ। ਤੇ ਫਿਰ ਅਸੀਂ ਬਾਲਕਨੀ ਦੇ ਵਿੱਚ ਬਾਰਿਸ਼ ਦਾ ਆਨੰਦ ਲੈਂਦੇ ਲੈਂਦੇ ਕੀਤਾ ਡਿਨਰ।
ਹੈਂ?
ਸੁੱਤਾ ਪਿਆ ਸੀ ਮੈਂ ਕਿਹਾ ਉਹ।
ਉੱਚੀ ਬੋਲ, ਮੈਨੂੰ ਨਹੀਂ ਸੁਣ ਰਿਹਾ।
ਮੈਂ ਕਿਹਾ ਉਹ ਸੁੱਤਾ ਪਿਆ ਸੀਗਾ ਬੰਦਾ, ਉਹਨੂੰ ਮੈਂ ਕਿਹਾ ਉਹ ਦੇ ਦੇ, ਕੀ ਯਾਰ ਲੈਟਰੀਆਂ ਦੇ ਜੀ ਮਾਚਿਸ ਕਹਿੰਦੇ ਆ।
ਹਾਂ। ਆਹੋ।
ਮੈਂ ਕਿਹਾ ਉਹ ਦੇ ਦੇ, ਕਹਿੰਦਾ ਹੈ ਹੀ ਨਹੀਂ।
ਕੀ ਉਹ ਦੇ ਦੇ?
ਨਹੀਂ, ਉਹ ਦੱਸ ਜਿਹੜੀ ਫਰਿੱਜ 'ਚ ਗੱਲ ਕੋਲ
ਉਹ ਸੁੱਤਾ ਪਿਆ ਸੀ ਮੈਂ ਆਪ, ਕੋਲਡ ਡਰਿੰਕਾਂ ਲੱਗੀਆਂ ਸੀ ਅੰਦਰ।
ਕੇਕ ਕੱਢਣ ਲੱਗਾ, ਕਹਿੰਦਾ ਕੋਲਡ ਡਰਿੰਕਾਂ ਪਈਆਂ ਹੈਗੀਆਂ। ਫਿਰ ਮੈਂ ਸੋਚਿਆ, ਕਹਿੰਦਾ ਡਿੱਗੀ 'ਚ ਸਾਡੇ ਕੋਲ ਬੜੀਆਂ ਪਈਆਂ ਨੇ, ਮੈਂ ਕੱਢ ਲੈਣੀਆਂ ਕਹਿੰਦਾ।
ਹਾਂ,
ਕੋਲਡ ਡਰਿੰਕ ਆਪਣੀ ਪੀਤੀ ਨਹੀਂ ਗਈ ਇੰਨੀ, ਪਾਣੀ ਪੀਤਾ ਗਿਆ ਦੇ।
ਉਹ ਇੰਨੀਆਂ ਪਈਆਂ ਆਪਣੀਆਂ। ਨਹੀਂ ਨਹੀਂ ਭਾਬੀ, ਮੈਂ ਸੱਚੀ ਹੁਣ ਵੀ ਜਾ ਕੱਢ ਲਿਆ ਸਕਦੇ ਆਪਾਂ ਤਾਂ।
ਜੇ ਦੱਸਿਆ ਨਾ ਉਹ ਹੁੰਦਾ ਤੇ ਹੁਣ ਕੁਝ ਨਹੀਂ ਲੱਭਣਾ। ਕਹਿੰਦੇ ਸਟਿੰਗਾਂ, ਹਿੱਲਾਂ,
ਪਰ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ।
ਕੈਮਰਾ।
MC2 ਸਭ ਕੁਝ ਟੰਗੀ ਆ।
ਆ ਸਾਹਮਣੇ।
ਕੁਛ ਵੀ ਨਹੀਂ ਆਇਆ।
ਨਹੀਂ, ਤੁਹਾਡੇ ਨਾਲ ਹੁਣੇ ਕੋਈ ਸੀਨ ਹੋਇਆ।
ਵੱਡੀਆਂ ਸੀ।
ਐ ਨਾ ਥੱਲੇ ਗਿਆ। ਹਾਈਟ ਸੁੱਖ ਨਾਲ ਮੇਰੇ ਜਿੰਨੀ ਹੈਗੀ ਆ। ਉਹ ਨਾ ਕੁੰਡੀ ਥੋੜੀ ਉੱਚੀ ਸੀ ਆਹ ਵਾਲੀ।
ਅੱਛਾ।
ਤੇ ਆਹ ਤੇ ਲੱਗ ਜਾਂਦੀ ਏਦਾਂ ਕਰਕੇ।
ਹਾਂ।
ਤੂੰ ਜਾ ਰਹੀ।
ਦੋਵੇਂ ਸੁੱਖ ਨਾਲ 6-6 ਫੁੱਟ ਗਏ।
ਉਹ ਥੋੜੀ ਜ਼ਿਆਦਾ ਉੱਚੀ।
ਦੋਨੋਂ 6-6 ਫੁੱਟ ਦੇ।
ਇਹ ਮੇਰਾ ਭਰਾ ਏਦਾਂ ਦਾ ਕਰਦਾ ਪਿਆ ਸੀ।
ਕਿੱਦਾਂ ਦਾ?
ਤੇ ਤੂੰ ਥੱਲੇ ਚੱਕ ਲੈਣਾ ਸੀ ਉਹਨੂੰ।
ਚੱਕਣਾ ਕੀ ਸੀ? ਬਾਅਦ 'ਚ ਕਹਿੰਦਾ ਮੰਮਾ ਨੇ ਕੰਪਲੇਨ ਨਹੀਂ ਬੁਲਾਇਆ ਮੇਰੇ ਕੋ।
कॉम्प्लेन? इसको कोका कोला ज्यादा पिला दिया। ਨਹੀਂ, ਨਹੀਂ, ਇਹ ਗੁੱਸਾ ਨਹੀਂ ਕਰਦਾ ਮੇਰੀਆਂ ਗੱਲਾਂ ਦਾ। Happy birthday to you. Happy birthday to you. ਅੱਜ ਜਿਹੜੀ ਪਿੰਨੀ ਲਿਖਾਇਆ।
ਲਿਖਾਣਾ ਸੀ ਭਾਬੀ ਇਹਨੇ ਨਾ।
ਅੱਜ ਪਾਪਾ ਦਾ ਬਰਥਡੇ।
Bhabhi is so excited for vlog.
ਆਹੋ ਵੀ ਗੱਲਾਂ ਬਾਅਦ ਚ ਕਰ ਲਿਓ। ਕੇਕ ਤੇ ਮੈਲਟ ਹੋਣ ਤੇ।
ਤੇ ਆਹ ਦੇਖ ਲਓ, ਕੇਕ ਲੈ ਕੇ ਆਏ ਸੀਗੇ ਤੇ ਐਡੇ ਹੈਗੇ ਆ ਤੇ ਹੁਣ ਵਾਪਸ ਵੀ ਲੈ ਕੇ ਚੱਲੇ ਆ।
ਕਹਿੰਦੇ ਬਸ।
ਐਵੇਂ ਖਾਲੀ ਡੱਬਾ ਬਸ, ਕਹਿੰਦੇ ਜਸਟ ਫੋਟੋਆਂ ਲਈ ਲਿਆਂਦਾ ਸੀਗਾ ਤੇ ਮੂੰਹ ਮਿੱਠਾ ਕਰਨ ਨੂੰ। ਉਹ ਦੇ ਜਾ।
ਤੁਸੀਂ ਖਾਣਾ?
ਨਹੀਂ ਦੇਖਣਾ।
ਨਹੀਂ, ਮੈਂ ਖਾਣਾ।
ਹਾਂ, ਆਵੇ ਭੁੱਖ ਹੜਤਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our Himachal vlog day 2। ਤੇ ਫਰੈਂਡਸ, ਤੇ ਆਪਾਂ ਅੱਜ ਵਾਪਸ ਜਾ ਰਹੇ ਸੀਗੇ ਕਿਉਂਕਿ ਇੱਕ ਤਾਂ ਬਾਰਿਸ਼ ਨਹੀਂ ਸੀ ਰੁਕਣ ਦਾ ਨਾਮ ਲੈ ਰਹੀ, ਉੱਪਰੋਂ ਮੇਰੀ ਸਡਨਲੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਇਸ ਕਰਕੇ। ਤੇ ਚਲੋ ਚਲਦੇ ਹਾਂ ਵਾਪਸ।
ਸੋ ਫਰੈਂਡਸ, ਹੁਣ ਆਪਾਂ ਜਾ ਰਹੇ ਹਾਂ ਵਾਪਸ ਕਿਉਂਕਿ ਬਾਰਿਸ਼ ਹਟਣ ਦਾ ਨਾਮ ਨਹੀਂ ਲੈ ਰਹੀ ਹੈਗੀ, ਇਸ ਕਰਕੇ ਤੇ ਬੇਬੀ ਦੇ ਨਾਲ ਆਪਾਂ ਕਿਤੇ ਆ ਜਾ ਵੀ ਨਹੀਂ ਸਕਦੇ ਬਾਰਿਸ਼ ਦੇ ਵਿੱਚ।
3 hours later.
ਹਾਂਜੀ, ਅਸੀਂ ਗਏ ਸੀ ਮੈਕਲੋ ਤੇ ਵਾਪਸ ਆਉਣਾ ਪਿਆ ਸਾਨੂੰ ਐਮਰਜੈਂਸੀ, ਕਿਉਂਕਿ ਸਾਡਾ ਮਰੀਜ਼ ਬਿਮਾਰ ਹੋ ਗਿਆ। ਆਹ ਦੇਖ, ਮਰੀਜ਼ ਬਿਮਾਰ ਹੋ ਗਿਆ ਅੱਜ, ਐਮਰਜੈਂਸੀ ਵਾਪਸੀ ਕਰਨੀ ਪਈ ਸਾਨੂੰ ਖੜੇ ਪੈਰ। ਖਾਣਾ ਸੀ ਕੁਛ ਹੋਰ? ਕੁਛ ਖਾਣਾ ਮੈਂ ਕਿਹਾ? ਮੋਮੋਸ, ਪੀਜ਼ਾ, ਬਰਗਰ, ਨੂਡਲਸ, ਦੇਖ ਲਓ ਕੁਛ ਖਾਣਾ ਤਾਂ। ਲੱਗੇ ਹੀ ਆ ਰੇਹੜੀ ਲੱਗੀ ਪਰੇ, ਦੋ ਗਲੀਆਂ ਛੱਡ ਕੇ। ਪਿੱਛੇ ਹੀ ਆ ਉਹ ਨੇਪਾਲੀ ਜਿੱਥੋਂ ਖਾਂਦੀ ਹੁੰਦੀ ਹੈਂ। ਖਾਣਾ ਤੇ ਬੋਲ ਫਟਾਫਟ।
Happy birthday to you. Happy birthday.